SSP ਗੁਰਦਾਸਪੁਰਾ ਦਿੱਤਿਆ ਨੇ ਬਲਾਕ ਕਮੇਟੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਸਬੰਧੀ ਪੁਲਿਸ ਫੋਰਸ ਨੂੰ ਨਿਰਦੇਸ਼ ਜਾਰੀ ਕੀਤੇ ਇਸ ਬੰਦ ਵਿੱਚ ਸਥਾਨਕ ਪੁਲਿਸ ਲਾਈਨ ਵਿੱਚ ਚੌਂ ਡਿਊਟੀ ਵਿੱਚ ਜਾ ਰਹੇ ਪੁਲਿਸ ਅਧਿਕਾਰੀਆਂ ਤੇ ਜਵਾਨਾਂ ਨੂੰ SSP ਵੱਲੋਂ ਆਪਣੀ ਚੌਂ ਡਿਊਟੀ ਤੰਦੇ ਹੀ ਨਾਲ ਨਿਭਾਉਣ ਅਤੇ ਹਰ ਛੋਟੀ ਤੋਂ ਛੋਟੀ ਘਟਨਾ ਤੇ ਧਿਆਨ ਦੇਣ ਦੀਆਂ ਹਦਾਇਤਾਂ ਦਿੱਤੀਆਂ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਗੁਰਦਾਸਪੁਰ ਵਿੱਚ ਲੰਘ ਪਗ 2050 ਪੁਲਿਸ ਕਰਮਚਾਰੀਤਾ ਦਾ ਨਾਟਕ ਕੀਤਾ ਗਏ ਉਹਨਾਂ ਨੇ ਦੱਸਿਆ ਕਿ ਡੀਐਸਪੀ ਰੈਂਕ ਦੇ 10 ਅਧਿਕਾਰੀ ਵੀ ਚੋਰ ਡਿਊਟੀ ਤੇ ਨਿਯੁਕਤ ਕੀਤੇ ਗਏ ਹਨ ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਬਿਨਾਂ ਕਿਸੇ ਡਰ ਤੋਂ ਵੋਟ ਦਾ ਹੱਕ ਦਾ ਇਸਤੇਮਾਲ ਕਰਨ ਦੀ ਅਪੀਲ ਕੀਤੀ ਦੇਖੋ ਜੀ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਜੀ ਆਪਣੇ ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀ ਦੀ ਜੀ ਚੋਣਾ ਉਹ ਹੋਣਿਆ ਨੇ ਉਹਦੇ ਕਰਕੇ ਜਿਹੜਾ ਹੈਗਾ ਗੁਲਾ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਪੋਸਟ ਦਾ ਮੋਬਿਲਾਈਜੇਸ਼ਨ ਕੀਤਾ ਹੈਗਾ ਜੀ ਅਜਿਹਾ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਜਿਹੜਾ ਸਪੈਸ਼ਲ ਡੀਜੀ ਲਾ ਨੌਡਰ ਸਾਹਿਬ ਵੱਲੋਂ ਵੀ ਜਿਹੜੀ ਹੈਗੀ ਬਾਅਦ ਉਹ ਜਿਹੜੀ ਸਾਨੂੰ ਬੜੇ ਨੰਬਰ ਤੇ ਜਿਹੜੀ ਹੈਗੀ ਆ ਪੋਸਟ ਜਿਹੜੀ ਹੈਗੀ ਪ੍ਰੋਵਾਈਡ ਕੀਤੀ ਗਈ। ਤੋਂ ਅਸੀਂ ਜਿਹੜੀ ਹੈਗੀ ਆਸ ਪੋਸਟ ਨੂੰ ਇੱਥੇ ਜਿਹੜਾ ਹੈਗਾ ਬਰੀਫ ਕੀਤਾ ਹੈਗਾ। ਇਹਨਾਂ ਨੂੰ ਇਲੈਕਸ਼ਨ ਦੀ ਡਿਊਟੀਆਂ ਬਾਰੇ ਬਰੀਫ ਕੀਤਾ ਹੈਗਾ। ਅਤੇ ਇਹਨਾਂ ਨੂੰ ਦੱਸਿਆ ਹੈਗਾ ਕਿ ਜਿਹੜਾ ਇਲੈਕਸ਼ਨ ਆ ਉਹ ਬੜਾਈ ਫ੍ਰੀ ਫੇਅਰ ਐਂਡ ਟ੍ਰਾਂਸਪਰੈਂਟ ਜਿਹੜਾ ਹੈਗਾ ਉਹ ਹੋਏਗਾ। ਇਹਨਾਂ ਦੇ ਵੱਲੋਂ ਇਹਨਾਂ ਨੂੰ ਉਸ ਸੰਬੰਧ ਦੇ ਵਿੱਚ ਸਾਰੀ ਬਰੀਫਿੰਗ ਦਿੱਤੀ ਗਈ। ਜਿਨ੍ਹਾਂ ਦੀ ਬੂਥ ਡਿਊਟੀ ਹੈ ਉਹਨਾਂ ਦੇ ਬਾਰੇ ਜਿਨ੍ਹਾਂ ਦੀ ਪਟੋਲਿੰਗ ਡਿਊਟੀ ਹੈ ਉਹਨਾਂ ਦੇ ਬਾਰੇ ਬਾਕੀ ਸਾਡੇ ਸਾਰੇ ਕਸਟ ਡਿਫਸਰ ਅਫਸਰ ਸਾਹਿਬਾਨ ਐਸਪੀ ਹੈਡਕ quarters ਸਾਹਿਬ ਵੱਲੋਂ ਜਿਹੜਾ ਹੈਗਾ ਹਰ ਇੱਕ ਚੀਜ਼ ਨੂੰ ਬੜੀ ਮਾਈਨੂਟਲੀ ਤਰੀਕੇ ਨਾਲ ਬੜਾ ਹਰ ਇੱਕ ਚੀਜ਼ ਨੂੰ ਬੜੀ ਬਰੀਫ ਕੀਤਾ ਹੈਗਾ ਇਕੱਲੇ ਇਕੱਲੇ ਚੀਜ਼ੇ ਬਾਰੇ ਇਹਨਾਂ ਨੂੰ ਦੱਸਿਆ ਹੈਗਾ ਕਿ ਵੀ ਚੋਣਾਂ ਦੀ ਜਿਹੜੀ ਡਿਊਟੀ ਹੈਗੀ ਉਹ ਬੜੇ ਹੀ ਸ਼ਿੱਦਤ ਨਾਲ ਬੜੀ ਡੈਡੀਕੇਸ਼ਨ ਦੇ ਨਾਲ ਤੇ ਪਾਣੀ ਨੇ ਲਗਭਗ 2000 ਦੇ ਲਗਭਗ ਸਾਡੇ ਜਵਾਨ ਜਿਹੜੇ ਹੈਗੇ ਇਸ ਡਿਊਟੀ ਦੇ ਵਿੱਚ ਤਨਾਤ ਰਹਿਣਗੇ ਜਿੱਦੇ ਚ ਅਗਰ ਜ਼ਿਲ੍ਹਾ ਪੁਲਿਸ ਕੋ ਗੁਰਦਾਸਪੁਰ ਲੋ ਜਿਹੜਾ ਹੈਗਾ ਫੁੱਲ ਫੋਰਸ ਦਾ ਜਿਹੜਾ ਮੋਬਿਲਾਈਜੇਸ਼ਨ ਕੀਤਾ ਹੈਗਾ ਦੇਖੋ ਇਹਦੇ ਚ ਕਾਫੀ ਸੈਂਸਿਟਿਵ ਬੂਥ ਵੀ ਅਸੀਂ ਆਇਡੈਂਟੀਫਾਈ ਕੀਤੇ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਤੇ ਉੱਥੇ ਸਪੈਸ਼ਲ ਡਿਪਲॉयਮੈਂਟ ਹੈ ਉਹ ਪਲਾਨ ਕੀਤਾ ਜਾਇਆ ਹੈਗਾ ਐਂਡ ਉੱਥੇ ਸਾਡੀ ਡਿਊਟੀ ਲਾਈ ਜਾਏਗੀ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜੇ ਹੈਗੇ ਸਾਡੇ 10 ਡੀਐਸਪੀਜ਼ ਅਲੋਂਗ ਵਿਦ ਦੋ ਐਸਪੀ ਸਾਹਿਬ ਮੇਰੇ ਵੱਲੋਂ ਜਿਹੜਾ ਹੈਗਾ ਐਂਡ ਸਾਰੇ ਜਿਹੜੇ ਐਸ ਐਚਓ ਹੈਗੇ ਉਹ ਪੂਰਾ ਜਿਹੜਾ ਹੈਗਾ ਆ ਜ਼ਿਲ੍ਹੇ ਨੂੰ ਡੋਮੀਨੇਟ ਰੱਖਣਗੇ ਤੋਂ ਸਾਡਾ ਪੂਰਾ ਐਫਰਟ ਵੇਗਾ ਕਿ ਜਿਹੜਾ ਜਿਹੜਾ ਜੋ ਜ਼ਿਲ੍ਹਾ ਪਰਿਸ਼ਦਨ ਜਿਹੜੇ ਇਲੈਕਸ਼ਨ ਹੈਗੇ ਫੁੱਲ ਉਹ ਬੜੀ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈਗਾ ਹੋਣ ਚਾਹੀਦਾ ਕਿ ਸਾਡੇ ਵੱਲੋਂ ਪਹਿਲਾਂ ਵੀ ਅਰੇਂਜਮੈਂਟ ਕੀਤੇ ਗਏ ਸੀਗੇ ਉਹਦੇ ਬਾਅਦ ਵੀ ਜਿਹੜਾ ਹੈਗਾ ਉਹਨੂੰ ਜਿਹੜੇ ਡੱਬੇ ਹੈਗੇ ਉਹ ਆਪਾਂ ਜਿਹੜਾ ਡਿਪੋਜ਼ਿਸ਼ਨ ਸੈਂਟਰ ਤੱਕ ਆਣ ਐਂਡ ਉਹਦੀ ਜਿਹੜੀ ਸਿਕਿਉਰਿਟੀ ਦੇ ਲਈ ਵੀ ਸਾਡੇ ਵੱਲੋਂ ਪੂਰਾ ਅਰੇਂਜਮੈਂਟ ਕੀਤਾ ਹੈਗਾ ਐਂਡ ਉਸ ਤੋਂ ਬਾਅਦ ਜੇ ਜਦੋਂ ਕਾਊਂਟਿੰਗ ਵਿਲੇ ਵੀ ਹੈ ਸਾਡੇ ਵੱਲੋਂ ਜਿਹੜਾ ਹੈਗਾ ਫੁੱਲ ਪ੍ਰੂਫ ਅਰੇਂਜਮੈਂਟ ਜਿਹੜਾ ਹੈ ਇਨਸੀਡੈਂਟ ਫਰੀ ਅਰੇਂਜਮੈਂਟ ਆ ਉਹ ਕਿਤੇ ਨਹੀਂ ਉਹ ਟ੍ਰਾਨੋ ਪੀ ਲੈ ਗਈ ਉਹ ਜਿਹੜੇ ਆਪਣੇ ਜਿਹੜਾ VOTING RIGHT ਹੈ ਜਿਹੜਾ ਉਹਨਾਂ ਨੂੰ ਭਾਰਤ ਦੇ ਸੰਵਿਧਾਨ ਨੇ ਇੱਕ ਰਾਈਟ ਦਿੱਤਾ ਹੈਗਾ ਉਹਨਾਂ ਦਾ ਉਹ ਬਿਲਕੁਲ ਵੱਡ ਚੜ ਕੇ ਜਿਹੜਾ ਹੈਗਾ ਲੋਕਤੰਤਰ ਦਾ ਪਰਵ ਹੈਗਾ ਤੇ ਉੱਥੇ ਵੱਡ ਚੜ ਕੇ ਆਣ ਬਿਲਕੁਲ ਫਰੀ ਟ੍ਰਾਂਸਪੇਰੈਂਟ ਤਰੀਕੇ ਨਾਲ ਆਪਣੇ ਵੋਟ ਪਾਣ ਐਂਡ ਜਿਹੜਾ ਭਾਰਤ ਦਾ ਲੋਕਤੰਤਰ ਦਾ ਇੱਕ ਬਹੁਤ ਹੀ ਇੰਪੋਰਟੈਂਟ ਪਰਵ ਹੁੰਦਾ ਹੈ ਜਿਹੜਾ ਚਾਹਣ ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਨ ਤੋਂ ਅਸੀਂ ਸਾਰਿਆਂ ਨੂੰ اپੀਲ ਕਰਦੇ ਆ ਕਿ ਵੱਧ ਤੋਂ ਵੱਧ ਨੰਬਰ ਚ ਜਿਹੜਾ ਹੈਗਾ ਉਹ VOTING ਚ ਪਾਰਟਿਸਿਪੇਟ ਕਰਕੇ ਬਾਅਦ ਦੀ ਡੈਮੋਕ੍ਰੇਸੀ ਨੂੰ ਬਾਅਦ ਦੇ ਸਨਾਨ ਨੂੰ ਥੋੜਾ ਬੈਤ ਆਪਾਂ ਫੁਲਫਿਲ ਕਰਨਾ ਹੈਗਾ ਜਿਹੜੇ ਉਹਨਾਂ ਦੇ ਆਦਰਸ਼ ਹੈਗੇ ਉਹਨਾਂ ਨੂੰ ਉਹ ਬੈਤ ਜਿਹੜਾ ਹੈਗਾ ਉਹ ਕਰੇ